ਜਿਹੜੇ ਲੋਕਾਂ ਦੀ ਮਾਨਸਿਕ ਸਥਿਤੀ ਨੂੰ ਸਮਝ ਕੇ ਉਹਨਾਂ ਦੀ ਮਦਦ ਕਰ ਸਕਦੇ ਆ, ਚਾਹੇ ਉਹ ਡਰੱਗ ਐਡਿਕਟ ਹੋਣ ਜਾਂ ਡਿਪਰੈਸ਼ਨ ਦੇ ਵਿੱਚ ਹੋਣ, ਜਾਂ ਜਿਹੜੇ ਬੱਚੇ ਆ ਉਹਨਾਂ ਨੂੰ ਜਿਹੜੀ ਕੋਈ ਕਿਸੇ ਨੂੰ ਮੋਬਾਈਲ ਦੀ ਲਤ ਲੱਗ ਚੁੱਕੀ ਆ, ਕਿਸੇ ਨੂੰ ਕੋਈ ਸਮੋਕਿੰਗ ਦੀ ਜਾਂ ਹੋਰ ਜਿਹੜੇ ਕਿਸੇ ਤਰ੍ਹਾਂ ਦੀ ਵੀ ਕੋਈ ਐਡਿਕਸ਼ਨ ਹੈ ਉਹਨਾਂ ਨੂੰ, ਜਾਂ ਕੋਈ ਹੋਰ ਅ, ਮਾਨਸਿਕ ਰੋਗ ਹੈ ਉਹਨਾਂ ਨੂੰ, ਉਹਦੇ ਵਾਸਤੇ ਇਹ ਬੱਚੇ ਜਿਹੜੇ ਹੈਗੇ ਆ ਇਹ ਸਪੈਸ਼ਲਾਈਜ਼ਡ ਕੇਅਰ ਦੇ ਵਿੱਚ ਆ ਤੇ ਹੁਣ ਸਾਡੇ ਨਾਲ ਇੰਟਰਨਸ਼ਿਪ ਕਰਨਗੇ, ਜਿਹਨੂੰ ਕਿ ਅ, ਸ਼ਾਲੀਨ ਮਿੱਤਰਾ ਜੀ ਮੇਰੇ ਓਐਸਡੀ ਕਰ ਰਹੇ ਆ ਔਰ ਮੋਹਿਤ ਜੀ ਔਰ ਚੇਤਨਾ ਜੀ ਅ, ਜਿਹੜੇ ਟਾਟਾ ਇੰਸਟੀਚਿਊਟ ਆਫ ਸੋਸ਼ਲ ਸਾਇੰਸਸ ਤੋਂ। ਇਹਨਾਂ ਨੇ ਇਹ ਜਿਹੜਾ ਸਾਰਾ ਪ੍ਰੋਗਰਾਮ ਹੈ ਇਹਨਾਂ ਦੇ ਕੋਲੈਬੋਰੇਸ਼ਨ ਦੇ ਨਾਲ ਕੀਤਾ ਜਾ ਰਿਹਾ। ਔਰ ਇਹ ਬੱਚੇ ਹੁਣ ਜਾ ਕੇ ਜਿੰਨੇ ਸਾਡੇ de-addiction ਸੈਂਟਰਸ ਆ, ਉਹਨਾਂ ਦੇ ਵਿੱਚ ਵੀ ਜਿਹੜੇ ਡਰੱਗ ਐਡਿਕਟਸ ਆ ਉਹਨਾਂ ਦੇ ਨਾਲ ਵੀ ਕੰਮ ਕਰਨਗੇ, ਉਹਨਾਂ ਦੀ ਕਾਉਂਸਲਿੰਗ ਕਰਨਗੇ। ਇਹਦੇ ਨਾਲ ਨਾਲ ਜਿਹੜੇ ਸਕੂਲਾਂ ਦੇ ਵਿੱਚ ਵੀ ਜਾ ਕੇ ਜਿਹੜੇ ਮੈਂਟਲ ਹੈਲਥ ਦੇ ਉੱਤੇ ਜਾਂ ਜਿਹੜੇ ਸਾਡੇ ਯੂਥ ਦੇ ਗਰੁੱਪਸ ਹੈਗੇ ਉਹਨਾਂ ਦੇ ਨਾਲ ਮਿਲ ਕੇ, ਜਿੰਨੇ ਵੀ ਸਾਡੇ ਹੋਰ ਐਨਜੀਓਜ਼ ਹੈਗੇ ਆ, ਜਿਹੜੀਆਂ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ, ਉਹਨਾਂ ਦੀਆਂ ਫੈਮਿਲੀਜ਼ ਦੇ ਨਾਲ ਮਿਲ ਕੇ, ਕਮਿਊਨਿਟੀਜ਼ ਦੇ ਨਾਲ ਮਿਲ ਕੇ, ਉਹਨਾਂ ਦੀ ਆਪਸ ਦੇ ਵਿੱਚ ਇੰਟੈਗ੍ਰੇਸ਼ਨ ਕਰਕੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਕੋਈ ਕਿਸੇ ਨੂੰ ਕੋਈ ਐਡਿਕਸ਼ਨ ਹੋਵੇ ਤਾਂ ਉਹ ਛੁਪਾਉਂਦਾ ਹੈ। ਪਹਿਲਾਂ ਤਾਂ ਜਿਹੜਾ ਬੱਚਾ ਹੁੰਦਾ ਆਪਣੇ ਮਾਪੇ ਤੋਂ ਛੁਪਾਉਂਦਾ ਔਰ ਫਿਰ ਉਹ ਜਿਹੜੇ ਮਾਂ-ਬਾਪ ਆ ਉਹ ਆਪਣੇ ਪਿੰਡ ਤੋਂ ਜਾਂ ਦੂਜੇ ਲੋਕਾਂ ਤੋਂ ਛੁਪਾਉਂਦੇ ਆ, ਉਹਨੂੰ ਸਟਿਗਮਾ ਕਹਿੰਦੇ ਆ। ਇਸ ਕਰਕੇ ਜਿਹੜੇ ਹੁੰਦੇ ਆ, ਜੇ ਕਿਸੇ ਨੂੰ ਬੁਖਾਰ ਹੁੰਦਾ, ਕਿਸੇ ਨੂੰ ਟਾਈਫਾਇਡ ਹੁੰਦਾ, ਕਿਸੇ ਦਾ ਪੇਟ ਖਰਾਬ ਹੈ, ਉਹ- ਉਹ ਡਾਕਟਰ ਕੋਲ ਜਾ ਕੇ ਦਵਾਈ ਲੈਂਦਾ ਤੇ ਠੀਕ ਹੋ ਜਾਂਦਾ, ਬਲੱਡ ਪ੍ਰੈਸ਼ਰ ਸ਼ੂਗਰ ਦੀ ਦਵਾਈ ਲੈਂਦਾ ਠੀਕ ਹੋ ਜਾਂਦਾ। ਲੇਕਿਨ ਜਦੋਂ ਕੋਈ ਬੰਦਾ ਨਸ਼ਾ ਕਰਦਾ ਹੈ, ਉਹ ਉਹ ਫਿਰ ਦਵਾਈ ਲੈਣ ਨਹੀਂ ਜਾਂਦਾ। ਸੋ ਉਹਨਾਂ ਨੂੰ ਇਹ ਸਮਝਾਉਣਾ ਕਿ ਇਹ ਵੀ ਬਿਮਾਰੀ ਹੈ, ਇਹਦਾ ਵੀ ਇਲਾਜ ਕਰਾਉਣਾ ਜ਼ਰੂਰੀ ਹੈ, ਇਹਦਾ ਇਲਾਜ ਹੋ ਸਕਦਾ ਹੈ, ਸੰਭਵ ਹੈ, ਇਹਦੇ ਵਾਸਤੇ ਵੀ ਦਵਾਈ ਹੈ, ਇਹਦੇ ਵਾਸਤੇ ਕਾਉਂਸਲਿੰਗ ਹੈ, ਇਹਦਾ ਵੀ ਇਲਾਜ ਸੰਭਵ ਹੈ। ਸੋ ਜਦੋਂ ਉਹਨਾਂ ਨੂੰ ਕੌਨਫੀਡੈਂਸ ਹੋਏਗਾ ਸਟਿਗਮਾ ਫਾਈਟ ਕਰਨ ਦੇ ਵਿੱਚ, ਤੇ ਜਿਹੜੇ ਬੱਚੇ ਸਾਡੇ ਖਾਸ ਕਰਕੇ ਜਿਹੜੇ ਨਸ਼ਾ ਲਾਉਂਦੇ ਆ, ਜਿਹਦੇ ਨਾਲ ਕਿ ਓਵਰਡੋਜ਼ ਦੇ ਨਾਲ ਉਹਦੀ ਮੌਤ ਵੀ ਹੋ ਜਾਂਦੀ ਹੈ ਬੱਚੇ ਦੀ, ਉਹਨਾਂ ਵਾਸਤੇ ਉਹਨਾਂ ਦੇ ਨਾਲ ਵੀ ਇਹ ਉਹਨਾਂ ਮਤਲਬ ਉਹਨਾਂ ਨੂੰ ਸਮਝਾਣਗੇ ਕਿ ਤੁਸੀਂ ਜਿਹੜੀ ਇਹਦੇ ਵਾਸਤੇ ਦੂਜੀ ਦਵਾਈ ਜਿਹੜੀ ਹੈਗੀ ਆ, ਜਿਹੜੀ ਕਿ ਤੁਹਾਨੂੰ ਉਨਾ ਹੀ ਅਸਰ ਕਰੇਗੀ, ਉਹ ਵਾਲੀਆਂ ਦਵਾਈਆਂ ਹੈਗੀਆਂ, ਤੁਸੀਂ ਜਾਓ ਡਾਕਟਰ ਨੂੰ ਮਿਲੋ, ਉਹਨਾਂ ਨੂੰ de-addiction ਸੈਂਟਰ ਤੱਕ, ਰੀਹੈਬਿਲਿਟੇਸ਼ਨ ਸੈਂਟਰ ਤੱਕ, ਅ, ਉਹਨਾਂ ਨੂੰ ਉਹਦੇ ਨਾਲ ਜਿਹੜੀ ਬਿਮਾਰੀ ਦੇ ਨਾਲ ਕੋਪ ਕਰਨ ਦੇ ਵਿੱਚ ਵੀ ਹੈਲਪ ਕਿੱਥੋਂ ਮਿਲਦੀ ਹੈ, ਉਹਨੂੰ ਗਾਈਡ ਕਰਨਾ, ਉੱਥੇ ਪਹੁੰਚਾਉਣਾ, ਉਹਦੀ ਫੈਮਿਲੀਜ਼ ਨੂੰ ਸਪੋਰਟ ਕਰਨਾ, ਉਹਨਾਂ ਨੂੰ ਪਹੁੰਚਾਉਣਾ, ਸਮਝਾਉਣਾ। ਸੋ ਇਹ ਸਾਰਾ ਕੰਮ ਕਰਕੇ ਉਹਨਾਂ ਨੂੰ ਜਿਹੜਾ ਪਿੰਡ ਦੇ ਵਿੱਚ ਇੱਕ ਸਪੋਰਟ ਨੈਟਵਰਕ ਕ੍ਰੀਏਟ ਕਰਨਾ, ਜਾਂ ਸਕੂਲਾਂ ਦੇ ਵਿੱਚ ਇੱਕ ਪੀਅਰ ਪ੍ਰੈਸ਼ਰ ਕਰਕੇ ਬੱਚੇ ਮਾੜੀਆਂ ਆਦਤਾਂ ਪਾਉਂਦੇ ਆ ਤੇ ਉੱਥੇ ਇੱਕ ਜਿਹੜੇ ਉਹਨਾਂ ਦੇ ਸਪੋਰਟ ਗਰੁੱਪਸ ਕ੍ਰੀਏਟ ਕਰਨਾ, ਟੀਚਰਸ ਨਾਲ ਮਿਲ ਕੇ, ਪੇਰੈਂਟਸ ਨਾਲ ਮਿਲ ਕੇ, ਇਹ ਸਾਰੇ ਕੰਮ ਬੱਚੇ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ।